Tarntarn ਦੇ ਪਿੰਡ ਅਲਾਦੀਨਪੁਰ ਦੇ ਨੇੜੇ ਇੱਕ ਤੇਜ਼ ਰਫ਼ਤਾਰ ਬੱਸ ਨੇ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ, ਜਿਸ ਕਰਕੇ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਦੇ ਰੋਸ 'ਚ ਪਿੰਡ ਵਾਸੀਆਂ ਨੇ National ਹਾਈਵੇ ਤੇ ਜਾਮ ਲਗਾ ਕੇ ਧਰਨਾ ਲਗਾ ਦਿੱਤਾ। ਇਹ ਧਰਨਾ ਸਾਰੀ ਰਾਤ ਚੱਲਦਾ ਰਿਹਾ। ਅੱਜ ਸਵੇਰੇ 10 ਵਜੇ ਦੇ ਕਰੀਬ ਹਲਕਾ Tarntarn ਤੋਂ ਵਿਧਾਇਕ ਡਾਕਟਰ ਧਰਮਵੀਰ ਅਗਨਹੋਤਰੀ ਨੇ ਮਾਤਾ-ਪਿਤਾ ਨਾਲ ਦੁੱਖ ਸਾਂਝਾ ਕਰਨ ਤੋਂ ਬਾਅਦ ਧਰਨਾ ਸਮਾਪਤ ਕਰਵਾਇਆ। ਉਹਨਾਂ ਦੱਸਿਆ ਕਿ ਉਹਨਾਂ ਨੇ ਪੀੜਤ ਪਰਿਵਾਰ ਨੂੰ ਮੁਆਵਜ਼ੇ ਵੱਲੋਂ 2 ਲੱਖ ਰੁਪਏ ਦੀ ਸਹਾਇਤਾ ਦੇਣ ਦਾ ਐਲਾਨ ਕੀਤਾ ਹੈ।
ਇਹ ਦੁਖਦਾਈ ਘਟਨਾ ਹੋਈ ਹੈਗੀ ਆ। ਇਹ ਬੇਟਾ ਸੁਖਦੀਪ ਸਿੰਘ, ਇਹਦੇ ਬਾਪ ਸੁਰਜਨ ਸਿੰਘ, ਮੇਰੇ ਆਪਣੇ ਪਿੰਡ ਦਾ, ਮੈਂ ਵੀ ਸਿਰੋਂ ਪਿੰਡ ਦਾ ਰਹਿਣ ਵਾਲਾ ਵਾਂ, ਉੱਥੇ ਹੀ ਜੰਮਿਆ ਪਲਿਆ, ਉੱਥੇ ਹੀ ਸਾਰੇ ਹੋਏ ਆ। ਮੇਰੇ ਨੇਟਿਵ। ਬੱਸਾਂ ਵਾਲਿਆਂ ਦੀ ਲਾਪਰਵਾਹੀ ਕਾਰਨ ਕੋਈ ਦਿਨ ਇਸ ਤਰ੍ਹਾਂ ਖਾਲੀ ਨਹੀਂ ਜਾਂਦਾ ਜਿਸ ਦਿਨ ਆਪਾਂ ਅਖਬਾਰਾਂ 'ਚ ਨਹੀਂ ਪੜ੍ਹਦੇ ਵੀ ਅੱਜ ਇੱਥੇ ਐਕਸੀਡੈਂਟ ਹੋ ਗਿਆ, ਅੱਜ 2 ਮੌਤਾਂ ਹੋ ਗਈਆਂ, 4 ਮੌਤਾਂ ਹੋ ਗਈਆਂ, 1 ਮੌਤ ਹੋ ਗਈ, ਇਹ ਹੁੰਦੀਆਂ ਨੇ ਔਰ ਬੱਸਾਂ ਵਾਲੇ ਦੀ ਲਾਪਰਵਾਹੀ ਹੁੰਦੀ ਨੇ। ਔਰ ਬਦਕਿਸਮਤੀ ਹੈ ਵੀ ਕਾਨੂੰਨ ਇੰਨੇ ਸੌਖੇ ਨੇ ਵੀ ਉਹਨਾਂ ਨੂੰ ਕੋਈ ਸਜ਼ਾ ਨਹੀਂ ਮਿਲਦੀ ਤਾਂ ਉਹ ਪਰਵਾਹ ਨਹੀਂ ਕਰਦੇ। ਔਰ ਲਾਪਰਵਾਹੀ ਨਾਲ ਮੌਤ ਹੋਈ ਆ। ਮੈਨੂੰ, ਮੇਰੀ ਪਾਰਟੀ ਨੂੰ, ਮੇਰੇ ਪਰਿਵਾਰ ਦਾ ਮੈਂਬਰ ਬਹੁਤ ਹੀ ਦੁੱਖ ਵਾ। ਡੀ ਸਾਹਿਬ ਨਾਲ ਗੱਲ ਕੀਤੀ ਸੀ, ਡੀ ਸਾਹਿਬ ਨੇ ਆਸ਼ਵਾਸਨ ਦਿੱਤਾ ਹੈਗਾ ਵਾ ਵੀ ਅਸੀਂ 2 ਲੱਖ ਰੁਪਇਆ ਰੈੱਡ ਕਰਾਸ ਦੀ ਮਦਦ ਕਰਾਂਗੇ। ਔਰ ਮੈਂ ਇਹਨਾਂ ਨੂੰ ਬੇਨਤੀ ਕੀਤੀ ਆ ਵੀ ਜੋ ਕਾਨੂੰਨੀ ਕਾਰਵਾਈ ਹੈਗੀ ਆ ਉਹ ਕਰਕੇ ਬੱਸ ਵਾਲੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਇੰਸ਼ੋਰੈਂਸ ਕੰਪਨੀ ਜੋ ਵੱਧ ਤੋਂ ਵੱਧ ਇਸ ਗਰੀਬ ਬੰਦੇ ਦੀ ਮਦਦ ਕਰ ਸਕਦੀ ਉਹ ਮਦਦ ਕਰੇ। ਕਿਉਂਕਿ ਕਰੂੰਗਾ ਵੀ ਪ੍ਰੈਸ ਵਾਲੇ ਦੇ ਥਰੂ ਵੀ ਬੱਸਾਂ ਵਾਲਿਆਂ ਨੂੰ ਹਦਾਇਤ ਦਿਓ ਕਿ ਸਪੀਡ ਦੀ ਲਿਮਟ ਕਰਨ, ਹੌਲੀ ਚਲਾਉਣੇ, ਪਿੰਡਾਂ ਦੇ ਵਿੱਚੋਂ ਇੰਨੀ ਤੇਜ਼ ਬੱਸਾਂ ਚਲਾਉਂਦੇ ਨੇ ਜਿਹਦੇ ਕਰਕੇ ਸਾਰਾ ਘਟਨਾ ਹੋਈ।
ਵੱਲੋਂ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਅਸੀਂ ਇਹਨਾਂ ਦਾ ਜਿਹੜਾ ਕੋਈ ਵੀ ਮੋਹਤਬਰ ਬੰਦਾ ਜਿਹਦੇ ਬਿਆਨ 'ਤੇ ਪਰਚਾ ਦੇਣਾ ਹੈ, ਉਹਨੂੰ ਨਾਲ ਲੈ ਕੇ ਅਸੀਂ ਹੁਣੇ ਕੇਸ ਰਜਿਸਟਰ ਕਰਕੇ ਜਿਹੜੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦੇਣੀ ਹੁਣੇ।
ਤੇ ਕੋਈ ਡਰਾਈਵਰ ਮੌਕੇ ਤੇ ਕਾਬੂ ਪਾਇਆ ਗਿਆ ਕਿ ਫਰਾਰ ਹੋ ਗਿਆ?
ਅਸੀਂ ਬੜੀ ਕੋਸ਼ਿਸ਼ ਕਰਕੇ ਜਿਹੜਾ ਡਰਾਈਵਰ ਆ ਬੱਸ ਦਾ, ਉਹਨੂੰ ਰਾਤ ਹੀ ਅਸੀਂ ਗ੍ਰਿਫਤਾਰ ਕਰ ਲਿਆ ਸੀਗਾ, ਪਰ ਜ਼ਰੂਰੀ ਹੈ ਵੀ ਇਹਨਾਂ ਦਾ ਬੰਦਾ ਜਿਹੜਾ ਕੋਈ ਨਾਲ ਜਾ ਕੇ ਬਿਆਨ ਲਿਖਵਾਏ ਤਾਂ ਹੀ FIR ਦੀ ਲੌਜ ਹੋਣੀ ਹੈ।
Tarntarn ਤੋਂ ਜਸਬੀਰ ਸਿੰਘ ਲੱਡੂ ਦੀ ਰਿਪੋਰਟ, Punjab ਟੁਡੇ।